ਹਾਂਜੀ, ਸਤਿ ਸ਼੍ਰੀ ਅਕਾਲ ਸੱਜਣੋ। ਅੱਜ ਇੱਧਰ ਖੜਾ ਨਿਊ ਹਾਲੈਂਡ 5630, ਦਿਖਾ ਦੇ ਮਿੱਤਰਾ ਪਹਿਲਾਂ। ਤੇ ਇਹ ਪਿੰਡ ਧੂੜਕੋੜਾ ਰਸੀ ਕਲਾਂ ਦੇ ਵਿੱਚ ਖੜਾ ਜੀ, ਜ਼ਿਲ੍ਹਾ ਇਹਨੂੰ ਮੋਗਾ ਪੈ ਜਾਂਦਾ ਜੀ। ਤੇ ਟਰੈਕਟਰ ਤੁਸੀਂ ਦੇਖ ਸਕਦੇ ਹੋ, ਇੱਕ ਵਾਰੀ ਨਿਗਾਹ ਮਰਵਾ ਦਿਓ ਮਿੱਤਰਾ। ਦੇਖ ਸਕਦੇ ਹੋ ਸਾਰਾ ਹੀ ਓਰੀਜਨਲ ਟਰੈਕਟਰ ਆ। ਤੇ ਬਾਕੀ ਆਪਾਂ ਸਾਰੀ ਜਾਣਕਾਰੀ ਬਾਈ ਤੋਂ ਲਵਾਂਗੇ, ਕੋਈ ਗੱਲ ਨਹੀਂ। ਇੱਕ ਵਾਰੀ ਘੁਮਾ ਕੇ ਦਿਖਾ ਦਿਓ ਪਹਿਲਾਂ, ਇੱਕ ਵਾਰੀ ਤੁਸੀਂ ਨਿਗਾਹ ਮਾਰ ਲਓ ਟਰੈਕਟਰ ਤੇ, ਐਨ ਕੋਕਾ ਪੀਸ ਆ, ਏਜੰਸੀ ਵਾਲਾ ਕੰਮ ਆ, ਕਹਿਣ ਦਾ ਮਤਲਬ ਸਾਰਾ ਹੀ ਓਰੀਜਨਲ ਟਰੈਕਟਰ ਆ ਇਹ। ਬਾਕੀ ਆਪਾਂ ਸਾਰੀ ਜਾਣਕਾਰੀ ਬਾਈ ਤੋਂ ਲਵਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ ਜੀ?
ਹਾਂਜੀ ਬਾਈ ਜੀ, ਬਹੁਤ ਵਧੀਆ।
ਤੇ ਹਾਂਜੀ ਬਾਈ ਜੀ, ਨਿਊ ਹਾਲੈਂਡ 5630 ਬਾਰੇ ਮਾੜਾ ਜਿਹਾ ਵੇਰਵਾ ਪਾ ਦਿਓ।
ਵੇਰਵਾ ਬਾਈ, ਇਹ 20 ਦੇ 10ਵੇਂ ਮਹੀਨੇ ਚ ਨਵਾਂ ਕਢਾਇਆ ਸੀ ਆਪਾਂ।
ਅੱਛਾ, 20 ਦੇ 10ਵੇਂ ਮਹੀਨੇ ਚ ਨਵਾਂ ਕਢਾਇਆ ਸੀ।
ਹਾਂ, ਨਵਾਂ ਕਢਾਇਆ ਸੀ।
ਠੀਕ ਆ ਜੀ।
ਤੇ 15-16 ਕਿੱਲੇ ਵਾਹਣ ਦੇ ਆਪਣੇ ਕੋਲੇ।
ਅੱਛਾ ਜੀ।
ਪਿੰਡ ਚੋਂ ਪੁੱਛ ਵੀ ਸਕਦਾ ਕੋਈ ਬੰਦਾ, ਜਾਂ ਬਸ ਉੱਥੇ ਉੱਥੇ ਚਲਾਇਆ, ਕੋਈ ਕਿਰਾਇਆ ਨਹੀਂ ਚਲਾਇਆ।
ਠੀਕ ਆ ਜੀ।
ਆ ਸਾਡੇ ਜਵਾਕ ਨੇ ਜਿਹੜਾ ਬਾਹਰ ਉੱਠ ਗਿਆ।
ਠੀਕ ਆ ਜੀ।
ਉਹਨੇ ਆ ਟਾਇਰ ਮੂਹਰਲੇ ਸੌਂਕ ਨਾਲ ਨਵੇਂ ਹੀ ਲਹਾ ਕੇ।
ਅੱਛਾ, ਆਹ ਟਾਇਰ ਮੂਹਰਲੇ।
ਹਾਂ, ਇੱਕ ਸੈ ਨੰਬਰ ਵੱਡਾ ਪਵਾਤੇ 12 4 24 ਦੇ।
ਅੱਛਾ, ਇਹ ਸ਼ੌਂਕ ਨਾਲ ਹੀ ਪਵਾਤੇ।
ਇਹ ਸੌਂਕ ਨਾਲ ਪਵਾਤੇ ਸੀਗੇ।
ਠੀਕ ਆ, ਠੀਕ ਆ।
ਤੇ ਜਿਹੜੀਆਂ ਉਹ ਲਾਈਟਾਂ ਦਿਖੀ ਜਾਂਦੀਆਂ ਉੱਪਰ ਸਾਈਡ ਤੇ।
ਅੱਛਾ, ਇੱਕ ਖਾਸ ਚੀਜ਼ ਹੋਰ ਆ ਜੀ, ਆਹ ਦੇਖੋ ਲਾਈਟਾਂ। ਹਾਂਜੀ ਬਾਈ ਜੀ,
ਇਹ ਸਪੈਸ਼ਲ ਜਾਣੀ ਦੀ ਸਾਨੂੰ ਭਲਾ ਦੀ ਘੱਟ ਮਿਲ ਜਾਣ ਕਿਸੇ ਨੂੰ, ਸਾਨੂੰ 50,000 ਚ ਕੱਲੀਆਂ ਲਾਈਟਾਂ ਪਈਆਂ, ਬਾਹਰੋਂ ਮੰਗਾਈਆਂ ਸੀ ਇਹ।
ਆਹ ਲਾਈਟਾਂ 50,000 ਦੀਆਂ।
ਹਾਂ, 50,000 ਚ ਘੱਟੋ ਘੱਟ ਪੈ ਗਈਆਂ ਸੀ ਇਹ। ਕੋਈ ਇਹ ਤੋਂ ਕੋਈ ਨਟ ਲਾਹੁਣਾ ਨਹੀਂਗਾ।
ਅੱਛਾ, ਠੀਕ ਹੈ ਜੀ।
ਏਜੰਸੀ ਦਾ ਡੰਡੇ ਦੇ ਮਗਰ ਜਿਹੜੀਆਂ ਪਿੰਨਾਂ ਹਲਾਂ ਵਾਲੇ ਦੇ, ਹੁੱਕ ਦੀਆਂ, ਸਾਰਾ ਓਰੀਜਨਲ ਏਜੰਸੀ ਦਾ।
ਹਾਂਜੀ ਹਾਂਜੀ।
ਸਿਰਫ 850 60 ਘੰਟੇ ਚੱਲਿਆ ਹੁਣ ਤੱਕ ਇਹ।
ਅੱਛਾ, 850 ਘੰਟਾ ਚੱਲਿਆ।
850 ਘੰਟਾ, 1.5 ਸਾਲ ਟਰੈਕਟਰ ਚੱਲਿਆ ਸਿਰਫ ਸਾਡੇ ਕੋਲੇ।
ਆਹ ਦਿਖਾ ਲਿੰਕਾ ਲੁੰਕਾ।
ਬਾਹੀ ਬਾਹੀ ਚ, ਉਦੋਂ ਬਾਅਦ ਚ ਖੜਾ ਰਿਹਾ 3 ਸਾਲ।
ਅੱਛਾ, ਠੀਕ ਆ ਜੀ।
ਹਾਂ, ਜਾਣੀ ਦੀ ਟਾਇਰ ਟੂਰ ਆ ਇਹਦੇ ਗੁੱਟ ਕੇ ਲਾ ਕੇ ਅੰਦਰ ਸ਼ੈੱਡ ਦੇ ਵਿੱਚ ਲਾਇਆ ਵਾ ਸੀਗਾ, ਕੋਈ ਹਵਾ ਨਹੀਂ ਇਹਦੀ ਘਟੀ।
ਅੱਛਾ ਜੀ।
ਇੱਕ ਬੰਦਾ ਇਹ ਤੇ ਸਪੈਸ਼ਲ ਛੱਡਿਆ ਸੀ ਵੀ ਇਹਨੂੰ ਦੇਖ ਰੇਖ ਨੂੰ 15 ਦਿਨਾਂ ਬਾਅਦ ਸਟਾਰਟ ਕਰਤਾ, ਸਾਫ਼
ਠੀਕ ਆ ਜੀ। ਹਾਂਜੀ।
ਉਹ ਬੰਦਾ ਇਹੀ ਸੀ।
ਕਰਤਾ, ਬਸ ਐਂ ਸੀ। ਹਾਂ,
ਅੱਛਾ ਅੱਛਾ, ਠੀਕ ਆ, ਠੀਕ ਆ ਜੀ, ਠੀਕ ਆ।
ਤੇ ਕੋਈ ਡੈਕ ਨਹੀਂ ਲਾਉਣਾ।
ਯਾਨੀ ਕਿ 3 ਸਾਲ ਹੀ ਖੜਿਆ ਰਿਹਾ।
ਇਹ ਖੜਾ ਹੀ ਰਿਹਾ 3 ਸਾਲ। ਹੁਣ ਬਾਈ ਹੁਣੀ ਬਾਹਰੋਂ ਆਏ ਆ, ਇਹਨਾਂ ਦਾ ਮਨ ਆ ਵੀ ਆਪਾਂ ਹੁਣ ਖੇਤੀ ਤਾਂ ਕਰਨੀ ਨਹੀਂ।
ਠੀਕ ਆ, ਠੀਕ ਆ। ਕਹਿਣ ਦਾ ਮਤਲਬ ਵੀ ਜਿਵੇਂ ਕਢਾ ਕੇ ਲਿਆਂਦਾ ਉਵੇਂ ਹੀ ਪਿਆ ਸੀ,
ਉਵੇਂ ਨਵਾਂ ਪਿਆ ਬਿਲਕੁਲ।
ਵੀ ਪਿਆ ਹੀ ਉਵੇਂ ਆ।
ਹਾਂ, ਕੋਈ ਇਹਦੀ ਆ ਰਬੜ ਆ ਲਿੰਕਾਂ ਦੇ ਮਗਰ ਪਾਈ ਵੀ, ਇਹ ਵੀ ਨਾਲ ਦੀ ਕੋਈ ਆ।
ਉਵੇਂ ਹੀ ਪਿਆ। ਹਾਂ, ਨਹੀਂ ਨਹੀਂ, ਬਿਲਕੁਲ ਜੀ। ਆਹ ਦਿਖਾ ਦੇ ਮਿੱਤਰਾ। ਹਾਂਜੀ।
ਨਹੀਂ ਆਮ ਤਾਂ ਲੋਕ ਭੰਨ ਭੁੰਨ ਦਿੰਦੇ ਨਾ ਕੋਈ।
ਅੱਛਾ, ਆਹ ਰਬੜ ਨਾਲ ਦੀ ਕੋਈ ਹੈ।
ਸਾਊਂਡ ਸਿਸਟਮ ਆ ਤੇ 35 40 ਹਜ਼ਾਰ ਦਾ ਲੱਗਿਆ, ਇਹ ਵੀ ਨਾਲ ਹੀ ਦੇ ਦੇਣਾ ਆਪਾਂ, ਕਰਾਉਣਾ ਕੀ ਆ।
ਆਹ ਸਾਊਂਡ ਸਿਸਟਮ ਵੀ 35 40 ਹਜ਼ਾਰ ਦਾ ਇਹ ਆ।
ਐਂਪ ਲੱਗਿਆ ਨਾਲ, ਠੀਕ ਆ ਨਾ?
ਤੇ ਠੀਕ ਆ ਜੀ।
ਹਾਂ,
ਆਹ ਦਿਖਾ ਦੇ ਮਰਾੜ ਮਰੂੜ ਦਿਖਾ ਤੇਰਾ ਰੈਮ ਰੂਮ ਅੰਦਰੋਂ ਦਿਖਾ ਦੇ, ਮਰਾੜ ਦਿਖਾ ਦੇ ਇੱਧਰੋਂ। ਆਹ ਦੇਖ ਸਕਦੇ ਮਿੱਤਰੋ।
ਬੈਟਰੀ ਇਹਦੀ ਟਰੈਕਟਰ ਦੀ ਨਾਲ ਦੀ ਵੀ ਹੈਗੀ ਆਪਣੇ ਕੋਲੇ।
ਅੱਛਾ ਜੀ।
ਤੇ ਇਹਦੇ 'ਚ ਅਸੀਂ ਉਹ ਛੋਟਾ ਟਰੈਕਟਰ ਆ ਉਹਦੇ ਤੇ ਧਰੀ ਸੀ, ਉਹ ਇਹ ਤੇ ਧਰ ਲਈ।
ਅੱਛਾ ਜੀ।
ਚੱਲ ਉਹ ਤਾਂ ਮਗਰੋਂ ਦੱਸ ਦਿਆਂਗੇ ਕੋਈ ਆਊਗਾ।
ਤੇ ਉਹ ਜੇ ਕਿਸੇ ਨੇ ਚੇਂਜ ਕਰਾਉਣੀ ਹੈ ਨਾਲ ਦੀ ਵੀ ਦੇ ਦਿਆਂਗੇ, ਪਰ ਉਹ ਬੈਟਰੀ ਡਾਊਨ ਹੋ ਗਈ ਖੜੇ ਖੜੇ ਦੀ।
ਅੱਛਾ, ਉਹ ਡਾਊਨ ਹੋ ਗਈ।
ਹਾਂ, ਤੇ ਆਹ ਵੇਟ ਬੂਟ ਸਾਰੇ ਓਰੀਜਨਲ ਹੀ ਇਹਦੇ ਨਾਲ ਦੀ ਆ।
ਠੀਕ ਆ ਜੀ। ਅੱਛਾ, ਵੇਟ ਬੂਟ ਨਾਲ ਹੀ ਓਰੀਜਨਲ।
ਹਾਂ, ਤੇ ਇਹਨੂੰ ਸਟਾਰਟ ਕਰਕੇ ਵੀ ਆਪਾਂ ਦਿਖਾ ਦਿੰਨੇ ਆ।
ਸਟਾਰਟ ਕਰਕੇ ਦਿਖਾਓ। ਇਹ ਲਾਈਟਾਂ ਦੀ ਬਹੁਤ ਖਾਸ ਗੱਲ ਆ ਹਨਾ ਬਾਈ ਜੀ।
ਲਾਈਟਾਂ ਬਾਈ ਇਹ ਚੱਲ ਕਹਿਣ ਨੂੰ ਤਾਂ ਭਲਾ ਦੀ ਕੋਈ ਕਹੀ ਜਾਵੇ ਵੀ ਇਹ ਐਂ ਮਿਲ ਜਾਣਗੀਆਂ, ਸਾਨੂੰ ਜਾਣੀ ਦੀ 50,000 ਚ ਪਈਆਂ ਵੀ ਇੱਧਰ
ਹਾਂ,
ਨਹੀਂ ਮਿਲਦੀਆਂ ਇੱਥੋਂ, ਭਾਵੇਂ ਜ਼ੋਰ ਲਾ ਲਓ,
ਇੰਡੀਆ ਇੱਥੋਂ ਨਹੀਂ ਮਿਲਦੀਆਂ, ਬਾਹਰੋਂ ਹੀ ਆਈਆਂ ਸੀ ਤੇ ਸਪੈਸ਼ਲ ਲਾਤੀਆਂ ਬਸ।
ਨਹੀਂ ਮਿਲਦੇ ਹਨਾ। ਅੱਛਾ ਜੀ, ਠੀਕ ਆ।
ਨਹੀਂ ਮਿਲਣੀਆਂ, ਮੈਨੂੰ ਪਤਾ।
ਲਓ ਮੈਂ ਮਿੱਤਰੋ, 50,000 ਦੀਆਂ ਤਾਂ ਲਾਈਟਾਂ ਹੀ ਲੱਗੀਆਂ, ਦੇਖ ਸਕਦੇ ਹੋ ਤੁਸੀਂ।
ਹਾਂ, ਉਹ ਉੱਥੋਂ $450 ਦੀਆਂ ਆਈਆਂ ਸੀ ਤੇ $110 ਲੱਗੇ ਸੀ ਕੋਰੀਆ ਤੇ।
ਆਹ ਲਾਈਟ ਇੱਥੋਂ ਮਿਲ ਨਹੀਂ ਰਹੀ। ਅੱਛਾ ਜੀ, ਠੀਕ ਆ, ਠੀਕ ਆ।
ਹਾਂ, 63 ਰੁਪਏ ਰੇਟ ਆ ਅੱਜ
ਮੀਟਰ ਚੈੱਕ ਕਰਾ ਦੇ, ਹਾਈ ਲੋ ਨਿਊਟਰਲ ਕਰਕੇ ਸਟਾਰਟ ਕਰਕੇ ਮੀਟਰ ਚੈੱਕ।
ਅੱਛਾ ਜੀ। ਲਓ ਵੀ ਮਿੱਤਰੋ, 850 ਘੰਟਾ ਚੱਲਿਆ ਹਨਾ ਜੀ।
ਪੂਰਾ ਦਿਖਾਉਣੇ ਤੈਨੂੰ, ਓਰੀਜਨਲ ਦਿਖਾਓ,
ਹਾਂ ਨਹੀਂ, ਮੀਟਰ ਦੀ ਵੀਡੀਓ ਬਣਾਓ ਉੱਪਰੋਂ,
ਹਾਂ, ਮਾੜੀ ਆਵਾਜ਼ ਦਿਖਾ ਦਿਓ, ਆਵਾਜ਼ ਚੈੱਕ ਕਰਾ ਦਿਓ। ਲਓ ਮਿੱਤਰੋ, ਇੱਕ ਵਾਰੀ ਦੂਰ ਇੱਧਰੋਂ ਦਿਖਾ ਦਿਆ, ਸਾਰੇ ਦਿਖਾ ਦੇ, ਆਵਾਜ਼ ਚੈੱਕ ਕਰਾ
ਓਰੀਜਨਲ ਦਿਖਾਓ।
ਮੀਟਰ ਵੀ ਚੈੱਕ ਕਰਾ ਦੇ।
ਦੇ। ਮਾੜੇ ਮੀਟਰ ਵੀ ਦਿਖਾ ਦੇ ਇੱਧਰ ਨੂੰ, ਆ ਚੜ੍ਹ ਕੇ ਦਿਖਾ ਦੇ। ਲਓ ਵੀ ਮਿੱਤਰੋ, ਦੇਖ ਸਕਦੇ ਹੋ ਤੁਸੀਂ, ਆਹ ਲਾਈਟਾਂ 50,000 ਦੀਆਂ ਲੱਗੀਆਂ ਹੋਈਆਂ ਗਈਆਂ ਤੇ ਬਾਈ ਹੋਣੀ ਗਏ ਸੀ ਬਾਹਰ। ਕਰ ਦੋ ਹੀ ਬੰਦ, ਕਰ ਦੋ ਬੰਦ, ਕਰ ਦੋ।
ਚੱਲੀ ਜਾਂਦੇ ਬੰਦ ਚੱਲਦੇ ਨਹੀਂ
ਇਹ ਕਰ ਦੋ, ਕਰ ਦੋ। ਇੱਧਰ ਦਿਖਾ ਦੇ ਮਾੜੀ ਜਿਹੀ, ਸਾਰਾ ਕੁਝ ਚੱਲਦਾ ਦੇਖ ਸਕਦੇ ਹੋ ਮਿੱਤਰੋ, ਯਾਨੀ ਕਿ ਸਾਰਾ ਓਰੀਜਨਲ ਕੰਮ ਆ। ਜਿਵੇਂ ਕਹਿਣ ਦਾ ਮਤਲਬ ਵੀ ਅੱਜ ਏਜੰਸੀ ਚੋਂ ਕਢਾਇਆ ਹੁੰਦਾ ਵਾ, ਇਦਾਂ ਲੱਗਦਾ ਟਰੈਕਟਰ। 3 ਸਾਲ ਇਦਾਂ ਹੀ ਖੜਾ ਰਿਹਾ ਬਾਈ, ਹੁਣ ਆਪਣੇ ਘਰੇ ਖੜਾ ਟਰੈਕਟਰ ਵਿਕਾਊ ਆ ਜੀ। ਤੇ ਦੇਖ ਸਕਦੇ 4x4 tractor ਆ ਜੀ। ਟਰੈਕਟਰ ਐਨ ਕੋਕਾ ਪੀਸ ਆ, ਛੱਡਣ ਵਾਲਾ ਟਰੈਕਟਰ ਨਹੀਂ। ਜਿਹੜਾ ਆਪਣੀ ਵੀਡੀਓ ਦੇਖ ਕੇ ਆਊਗਾ, ਉਹਦਾ ਮਾਣ ਤਾਣ ਵੀ ਫੁੱਲ ਕੀਤਾ ਜੀ। ਬਾਤ ਵੀ ਚੈੱਕ ਕਰ ਸਕਦੇ ਹੋ ਇੱਕ ਵਾਰੀ। ਤੇ ਮੀਟਰ ਦਿਖਾ ਦੇ ਮਾੜੇ ਜਿਹੇ, ਮੀਟਰਾਂ ਦੀ ਨਿਗਾਹ ਕਰਵਾ ਦੇ ਮਾੜੀ।
ਆਹ ਦੇਖ ਲਓ, ਘਾਟੇ ਘੁੰਮਦਾ ਇੱਥੇ
ਦਿਖਾ ਦੇ, ਦਿਖਾ ਦੇ। ਲਓ ਮਿੱਤਰੋ, ਆਵਾਜ਼ ਵੀ ਤੁਹਾਨੂੰ ਚੈੱਕ ਕਰਵਾਤੀ, ਦੇਖ ਸਕਦੇ ਹੋ ਤੁਸੀਂ। ਆਹ ਲਾਈਟਾਂ ਲੂਟਾਂ, ਇੰਡੀਕੇਟਰ ਸਾਰਾ ਕੁਝ ਚੱਲਦਾ।
ਸਰਵਿਸ ਇਹਦੀ ਔਨ ਰਿਕਾਰਡ ਆ,
ਕਹਿਣ ਦਾ ਮਤਲਬ ਸਾਰਾ ਓਰੀਜਨਲ ਟਰੈਕਟਰ ਆ, ਕੋਈ ਕਮੀ ਪੇਸ਼ੀ ਨਹੀਂ।
ਸਰਵਿਸ ਇਹਦੀ ਔਨ ਰਿਕਾਰਡ ਹੀ ਹੈਗੀ, ਏਜੰਸੀ ਚੋਂ ਅਗਲਾ ਪਤਾ ਕਰਕੇ ਫੇਰ ਗੱਲ ਕਰ ਸਕਦਾ,
ਅੱਛਾ ਜੀ,
ਤੇ
ਠੀਕ ਆ ਨਾ।
ਠੀਕ ਆ ਜੀ।
sky watch ਹੈ ਨਾਲ।
ਓਰੀਜਨਲ ਚੱਲਿਆ, sky watch ਇਹਦੇ ਲੱਗਿਆ ਵਾ।
ਅੱਛਾ ਜੀ,
ਇੱਥੋਂ ਵਾਹੀ ਜਾਂਦੇ ਆ ਨਾ ਆਪਾਂ, ਕੋਈ ਪ੍ਰੋਬਲਮ ਆਉਂਦੀ ਹੈ ਤੇ ਆਪਾਂ ਨੂੰ ਉੱਤੋਂ ਜਿੱਥੋਂ ਇਹ ਬਣਦਾ ਟਰੈਕਟਰ ਉੱਥੋਂ ਫੋਨ ਆਉਂਦਾ ਵੀ ਤੁਹਾਡਾ ਟਰੈਕਟਰ ਗਰਮ ਹੋਈ ਜਾਂਦਾ ਜਾਂ ਤੁਹਾਡਾ ਟਰੈਕਟਰ,
ਹਾਂਜੀ, ਹਾਂ,
ਕੈਨੇਡਾ 'ਚ ਬੈਠਿਆਂ ਨੂੰ ਸਾਨੂੰ ਪਤਾ ਲੱਗਦਾ,
ਹਾਂ sky watch ਲੱਗਿਆ ਵਾ।
ਅੱਛਾ ਅੱਛਾ ਅੱਛਾ, sky watch ਲੱਗਿਆ, ਠੀਕ।
ਤੁਰੇ ਫਿਰਦੇ ਦਾ ਵੀ ਕੈਨੇਡਾ 'ਚ ਪਤਾ ਲੱਗਦਾ ਸਾਨੂੰ ਵੀ ਸਾਡੇ ਖੇਤ ਫਿਰਦਾ ਵੀ।
ਕੋਈ ਵੀ ਪ੍ਰੋਬਲਮ ਆਉਂਦੀ ਆ।
ਤੇ ਆਹ ਓਕੇ ਆਕੇ ਵਾਲੀਆਂ ਦੇਖੋ ਸਲਿੱਪਾਂ, ਕਿਉਂ ਇਹ ਪਾਣੀ ਵੀ ਨਹੀਂ ਇਹ ਤੇ ਤਾਂ ਮਾਰਿਆ ਕਿਤੇ ਟਰੈਕਟਰ ਤੇ, ਅਸੀਂ ਧੋਤਾ ਵੀ ਨਹੀਂਗਾ, ਤੇ ਉਵੇਂ ਬਿਲਕੁਲ ਨਵਾਂ ਫਰੈਸ਼ ਪੀਸ ਆ।
ਹਾਂਜੀ ਹਾਂਜੀ, ਬਿਲਕੁਲ।
ਫਿਰ ਨੰਬਰ ਤੋਂ ਤੇ ਕੱਦੂ 'ਚ ਨਹੀਂ ਵੜਿਆ ਇਹ ਜੀ
ਹਾਂ,
ਤੇ
ਜਮਾ
ਨਹੀਂ ਬਿਲਕੁਲ ਬਿਲਕੁਲ ਜੀ, ਟਰੈਕਟਰ।
ਬਾਕੀ ਜੇ ਕਿਸੇ ਵੀਰ ਨੂੰ ਲੈਣ ਦੀ ਚਾਹਣਾ ਹੈ ਤਾਂ ਉਹ ਸਾਡੇ ਨਾਲ ਸੰਪਰਕ ਕਰੇ, ਅਸੀਂ ਨੰਬਰ ਪਾ ਦਿੰਦੇ ਹਾਂ।
ਹਾਂ, 2020 ਦੇ 10ਵੇਂ ਚ ਆਈਏ।
ਇਹਦੇ ਨਾਲ ਹਲ ਵੀ ਹੈ, 15 ਪ੍ਰੈਸ਼ਰ ਵਾਲੇ ਹਲ ਆ, ਸੰਗਰੀਏ ਦੇ ਬਣੇ ਹੋਏ, ਉਹ ਵੀ ਦਿਖਾ ਦਿੰਨੇ ਆ। ਜੇ ਕਿਸੇ ਨੇ ਜੇ ਉਹ ਲੈਣੇ ਆ ਤਾਂ
ਪਰ ਨਾਲ ਨਹੀਂ ਦੇਣੇ, ਜਾਨੀ ਉਹ ਅੱਡ ਦੇਣੇ ਆ ਤੇ ਪੈਸੇ
ਅੱਛਾ ਜੀ, ਅੱਛਾ, ਉਹਨਾਂ ਦਾ ਰੇਟ ਵੱਖਰਾ।
ਉਹਨਾਂ ਦਾ ਰੇਟ ਵੱਖਰਾ ਹੋਊਗਾ, ਜੇ ਨਾਲ ਕਰਨੇ ਤਾਂ ਨਾਲ ਵੀ ਕਰ ਲੈ, ਕੋਈ ਚੱਕਰ ਨਹੀਂ, ਉਹ ਜਿਹਾ ਤੇ ਰੇਟ ਟਰੈਕਟਰ ਦਾ ਹੋ ਜੂ।
ਠੀਕ ਹੈ ਜੀ। ਆਇਆ ਮਿੱਤਰ, ਹਾਲ ਵੀ ਦਿਖਾ ਦੇ, ਪ੍ਰੈਸ਼ਰ ਵਾਲੇ ਹਾਲ ਆ ਜੀ।
ਆ ਜਾਓ ਆਪਾਂ ਹਲ ਵੀ ਆਹ ਸ਼ੈੱਡ ਦੇ ਵਿੱਚ ਖੜਦਾ ਰਿਹਾ, ਆਹ ਸ਼ੈੱਡ ਦਿਖਾ ਦੇ।
ਹੁਣੇ
ਪ੍ਰੈਸ਼ਰ ਵਾਲੇ ਹਲ ਆ।
ਹਲ ਦਿਖਾ ਦੇ।
ਆਹ ਹੀ ਜਿਹੜੇ ਹਲਾਂ ਦੇ ਮੂਹਰੇ ਗੁੱਟ ਕੇ ਪਏ ਆ, ਇਹੀ ਟਰੈਕਟਰ ਦੇ ਥੱਲੇ ਲੱਗੇ ਵੇ ਸੀ।
ਅੱਛਾ, ਆਹ ਗੁੱਟ ਕੇ ਥੱਲੇ ਲੱਗੇ ਸੀ।
ਹਾਂ, ਇਹ ਥੱਲੇ ਲਾਏ ਵੇ ਸੀ, ਉਦੋਂ ਟਰਾਲਾ ਵੀ ਚੱਕਿਆ ਵਾ ਤਾਂ ਟਾਇਰ ਉਹਦੇ ਨਵੇਂ ਪਾਏ, ਉਹ ਵੀ ਚੱਕਿਆ ਵਾ।
ਅੱਛਾ ਅੱਛਾ, ਠੀਕ ਆ ਜੀ।
ਆਹ ਹਲ ਵੇਚਣੇ ਆ ਨਾਲ ਪ੍ਰੈਸ਼ਰ ਵਾਲੇ, ਪ੍ਰੈਸ਼ਰ ਵਾਲੇ 15 ਹਲ ਆ।
ਅੱਛਾ, ਆਹ ਹਲ ਵੇਚਣੇ ਆ। ਅੱਛਾ, ਇਹ ਪ੍ਰੈਸ਼ਰ ਵਾਲੇ ਹੈ ਨਾ ਜੀ?
ਹਾਂਜੀ।
ਹਲ ਵੀ ਬਾਈ ਉਵੇਂ ਪਏ ਹਨਾ?
ਔਰ ਨਵੇਂ ਹਲ ਆ ਯਾਰ, ਆਹ ਫਾਲੇ ਫੂਲੇ ਨਾਲ ਦੇ ਹੀ ਆ, ਦੋ ਵਾਰੀ ਵਾਹੇ ਹੋਣਗੇ ਅਸੀਂ ਸਿਰਫ ਇਹ।
ਹਾਂ, ਅੱਛਾ, ਨਾਲ ਦੇ ਫਾਲੇ ਹੋਣੇ ਹੈ।
ਹਾਂ
ਨਾਲ ਦੇ ਫਾਲੇ ਨਾਲ ਦੇ ਹੀ ਹੈ, ਨਾਲ ਦੇ ਫਾਲੇ ਆ।
ਲੈ ਮਿੱਤਰਾ, ਦਿਖਾ ਦੇ ਕੁਆਲਿਟੀ। ਠੀਕ ਆ, ਠੀਕ ਆ ਜੀ। ਕੀ ਦੱਸਾਂਗੇ?
ਇਹਦੀ 75,000 ਇਹਨਾਂ ਦੀ ਹਲਾਂ ਦੀ।
ਹਾਂ, ਹਲ 75,000 ਦੇ ਅਸੀਂ ਉਦੋਂ ਇੰਨੇ ਇਹ ਤੋਂ ਵੱਧ ਲਏ ਸੀ, ਚਲੋ ਇੰਨਾ ਕੁ ਕੋਈ ਮੌਕੇ ਤੇ ਮਾਣ ਤਾਣ
ਗਾੜੀ
ਅੱਛਾ
ਕਰ ਦਾਂਗੇ।
ਜਿੰਨੇ ਕੁ ਬਾਹਰ ਲਿਆ ਕਰ ਲਿਆ ਤੇ ਹਜੇ 75,000 ਦੇ ਅੱਜ ਹੈ।
ਤੇ ਟਰੈਕਟਰ ਦਾ ਵੀ ਰੇਟ ਬਾਈ ਤੋਂ ਕਰਾ ਲਾ, ਕਰਾ ਲਾ ਫਿਰ ਰੇਟ ਪਵਾ,
ਅੱਛਾ, 75,000 ਰੁਪਇਆ, ਠੀਕ ਆ ਜੀ।
ਟਰੈਕਟਰ ਦਾ
ਠੀਕ ਹੈ ਨਾ।
ਬਿਲਕੁਲ ਬਿਲਕੁਲ।
ਮਾਨ ਤਾਣਾ ਗੱਲ ਇਹਨਾਂ ਲਿਖੋ ਵੀ 21 ਲੱਖ ਰੁਪਏ ਡਿਮਾਂਡ ਆ।
ਹਾਂ,
ਬਾਕੀ ਟਰੈਕਟਰ ਆ ਨਗਦ ਕੈਸ਼ ਦਾ ਨਿਕਲਿਆ ਵਾ, ਕੋਈ ਲੋਨ ਨਹੀਂ ਹੈ ਇਹਦੇ ਤੇ।
ਕੋਈ ਲੋਨ ਸ਼ੋਨ ਨਹੀਂ, ਨਗਦ ਕੈਸ਼, ਸਾਰਾ ਓਰੀਜਨਲ ਆ ਹਨਾ?
ਹਾਂ, ਨਗਦ ਕੈਸ਼, ਸਾਰਾ ਓਰੀਜਨਲ ਆ, ਨਟ ਨਟ ਦੀ ਗਾਰੰਟੀ ਦੇਵਾਂਗੇ ਇੱਥੋਂ ਤੁਰਨ ਲੱਗੇ ਦੀ, ਠੀਕ ਆ ਨਾ।
ਹਾਂ, ਬਿਲਕੁਲ ਬਿਲਕੁਲ।
ਆ ਕੋਲੇ ਮੋਗਾ ਏਜੰਸੀ ਇੱਥੋਂ ਪਾਇਆ।
ਆ ਮੋਗਾ ਏਜੰਸੀ ਆ, ਸਿੰਗਲੇ ਤੋਂ ਲਿਆ ਵਾ, ਅਗਲਾ ਪਤਾ ਕਰ ਸਕਦਾ, ਪਤਾ ਕਰਕੇ ਆਵੇ ਫਿਰ ਸੌਦਾ ਕਰੇ।
ਹਾਂ, ਭਾਵੇਂ ਪਤਾ ਕਰ ਲੈਣਾ ਆਪਦਾ। ਹਾਂ, ਆਪਾਂ ਨੂੰ ਕਿਹੜਾ ਕੋਈ ਡਰ ਆ ਹਨਾ ਬਈ?
ਹਾਂ, ਨਹੀਂ ਨਹੀਂ, ਕੋਈ ਡਰ ਨਹੀਂ ਗਾ।
ਹਾਂ, ਭਾਵੇਂ ਆਪਦੀ ਪੂਰੀ ਇਨਕੁਆਇਰੀ ਕਰ ਲੈਣਾ ਹਨਾ।
ਨਹੀਂ ਨਹੀਂ, ਕੋਈ ਨਹੀਂ, ਬਾਹਰਲੇ ਬੰਦੇ ਆ ਇਹ, ਠੀਕ ਹੈ ਨਾ, ਬਾਹਰ ਹੀ ਚਲੇ ਜਾਣਾ ਵੇਚ ਕੇ ਇਹਨਾਂ ਨੇ, ਵੀ ਹੁਣ ਆਪਾਂ ਨੂੰ ਲੋੜ ਨਹੀਂ ਕਰਕੇ ਆਪਾਂ ਨੂੰ ਵੇਚਣਾ ਪੈਣਾ।
ਹਾਂਜੀ, ਠੀਕ ਆ ਜੀ। ਬਿਲਕੁਲ ਬਿਲਕੁਲ।
ਹਾਂ,
ਲਓ ਵੀ ਮਿੱਤਰੋ, ਬਾਈ ਨੇ ਡਿਮਾਂਡ ਵੀ ਦੱਸਤੀ ਤੁਹਾਨੂੰ, 21 ਲੱਖ ਰੁਪਈਆ ਡਿਮਾਂਡ ਆਹ ਟਰੈਕਟਰ ਦੀ। ਟਰੈਕਟਰ ਵੀ ਤੁਹਾਨੂੰ ਦੱਸੂਗਾ, ਦੇਖ ਸਕਦੇ ਹੋ ਤੁਸੀਂ, ਗਾਰੰਟੀ ਹੋ। ਜਿੱਥੋਂ ਬਾਈ ਹੁਣਾਂ ਨੇ ਕਢਵਾਇਆ ਵਾ ਇਹ ਏਜੰਸੀ ਤੋਂ, ਤੁਸੀਂ ਪਤਾ ਵੀ ਕਰ ਸਕਦੇ ਹੋ। ਬਾਈ ਕਹਿੰਦਾ ਇਨਕੁਆਇਰੀ ਵੀ ਤੁਸੀਂ ਕਰ ਸਕਦੇ ਹੋ ਪੂਰੀ, ਤੇ ਕੱਲੀ ਕੱਲੀ ਚੀਜ਼ ਇਹਦੀ ਚੈੱਕ ਕਰਕੇ ਲਿਆ ਸਕਦੇ ਹੋ। ਸਾਰਾ ਹੀ ਓਰੀਜਨਲ ਟਰੈਕਟਰ ਆ। 50,000 ਦੀਆਂ ਤਾਂ ਲਾਈਟਾਂ ਹੀ ਲਾਈਆਂ ਬਾਈ ਨੇ, ਤੇ 21 ਲੱਖ ਰੁਪਏ ਦੀ ਡਿਮਾਂਡ ਆ। ਤੇ ਬਾਕੀ ਪ੍ਰੈਸ਼ਰ ਵਾਲੇ ਜਿਹੜੇ ਉਹ ਤੁਹਾਨੂੰ ਦੱਸਦਾ ਜੀ, ਹਲ ਵਿਕਾਊ ਆ। ਤੇ ਬਾਈ ਜੀ ਨੰਬਰ ਬੋਲੋ ਜੀ ਆਪਣਾ।
ਨੰਬਰ ਇਹਨਾਂ
90416
90416
97403।
97403 ਹਨਾ? ਠੀਕ ਹੈ ਜੀ,
ਨਾ ਕਰਮ ਸਿੰਘ ਦੀ ਲੋੜ ਵੀ ਹੈ ਕੋਈ ਵੀ ਗੱਲ ਨਹੀਂ।
ਕਰਮ ਸਿੰਘ ਦੇ ਨਾਂ ਤੇ
ਕਰਮ ਸਿੰਘ ਦੇ ਨਾਂ ਤੇ ਹਨਾ।
ਨਹੀਂ, ਟਰੈਕਟਰ ਤਾਂ ਆਹ ਜਗਰਾਜ ਦਾ।
ਜਗਰਾਜ ਦੇ ਆ, ਰਾਜੇ ਦੇ।
ਇਹ ਤੁਸੀਂ ਬਾਈ ਨੂੰ ਕਾਲ ਕਰਕੇ ਸਾਰੀ ਜਾਣਕਾਰੀ
ਚੱਲ ਤੂੰ ਸਿੱਧਾ ਨੰਬਰ ਹੀ ਲਿਖ ਦਿਓ ਬਸ।
ਹਾਂ।
ਟਰੈਕਟਰ ਬਾਰੇ ਲੈ ਸਕਦੇ ਹੋ। ਟਰੈਕਟਰ ਦੇਖ ਸਕਦੇ ਹੋ ਤੁਸੀਂ, ਇੱਕ ਵਾਰੀ ਘੁੰਮ ਕੇ ਦਿਖਾ ਦੇ ਮਿੱਤਰਾ, ਦੂਰੋਂ ਵੀ ਮਾੜੀ ਨਿਗਾਹ ਮਰਵਾ ਦੇ। ਦੇਖ ਸਕਦੇ ਹੋ 4x4 ਟਰੈਕਟਰ ਐਨ ਕੋਕਾ ਪੀਸ ਆ, ਦੇਖ ਸਕਦੇ ਹੋ ਤੁਹਾਡੇ ਸਾਹਮਣੇ ਆ। ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਜੀ, ਤੇ ਪੇਜ ਨੂੰ ਆਪਣੇ ਨੂੰ ਫੋਲੋ ਕਰ ਲਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਤੇ ਆਹ ਟਰੈਕਟਰ ਛੱਡਣ ਵਾਲਾ ਨਹੀਂ, ਏਜੰਸੀ 'ਚ ਤੁਹਾਨੂੰ ਜਾਣ ਦੀ ਲੋੜ ਨਹੀਂ, ਬਾਈ ਤੋਂ ਟਰੈਕਟਰ ਲਿਜਾ ਸਕਦੇ ਹੋ। ਤੇ ਘਰੇ ਖੜ੍ਹਾ ਟਰੈਕਟਰ ਵਿਕਾਊ ਆ ਜੀ, ਕੋਈ ਕਮੀ ਪੇਸ਼ੀ ਨਹੀਂ, ਭਾਵੇਂ ਵਾਹ ਕੇ ਚੈੱਕ ਕਰਕੇ ਜਿੰਨਾ ਮਰਜ਼ੀ ਆਪਦਾ ਲਿਜਾ ਸਕਦੇ ਹੋ। ਧੰਨਵਾਦ ਸੱਜਣੋ।